ਫਾਰਮ ਟਰੱਕ ਫਰੀਦਾਬਾਦ ਦੇ ਵਿੱਚ ਤਿਆਰ ਕਰਦੇ ਨੇ। ਫਰੀਦਾਬਾਦ ਫਰੀਦਾਬਾਦ ਚ ਫਾਰਮ ਟਰੱਕ ਤਿਆਰ ਕੀਤਾ ਜਾਂਦਾ। ਪਰ ਦੂਜੇ ਪਾਸੇ ਆਹ ਸਾਹਮਣੇ ਅਨਮੋਲ ਜਾ ਰਿਹਾ। ਓਏ ਇੱਥੇ ਜਾ ਕੇ ਆ ਲੱਕ ਮਾਰਨਾ ਮਹਿੰਗਾ ਪੈ ਗਿਆ, ਇਹਨੂੰ ਲੱਕ ਮਾਰਨਾ ਮਹਿੰਗਾ ਪੈ ਗਿਆ। ਬਹੁਤੇ ਤਜਰਬੇ ਵੀ ਬੰਦੇ ਨੂੰ ਮਾਰ ਜਾਂਦੇ ਨੇ। ਆਹ ਸਿਰੇ ਤੇ ਮੁੰਡਿਆ ਕੰਮ ਤਗੜਾ ਹੋ ਗਿਆ। ਆਹ ਜਾਂਦਾ ਸਾਹਮਣੇ, ਉਹ ਪਾਸੇ ਹਟ ਜਾਓ, ਇਹ ਮੁੰਡਾ ਝੱਕ ਨਹੀਂ ਜਾਂਦਾ। ਉਹ ਟਰੈਕਟਰ ਦੇ ਕਹਿੰਦੇ ਕਟਾਈ ਨਹੀਂ ਕਰਨੀ, ਅਨਮੋਲ ਸਿੱਧੇ ਕਰੋ ਟਰੈਕਟਰ ਨੂੰ ਕਰ ਹਰਦਾ ਟਰੈਕਟਰ ਕਟਾਈ ਨਾ ਕਰੇ ਵੀਰੇ। ਅਨਮੋਲ ਬਾਰ ਬਾਰ ਬੇਨਤੀ ਹੈ।
ਇਸ਼ਾਰਾ ਇਸ਼ਾਰਾ ਵੇਖੋ, ਵੇਖੋ, ਬੱਲੇ ਬੱਲੇ ਬੱਲੇ।
ਹਾਂ, ਆਹ ਸਾਹਮਣੇ ਨਹੀਂ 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 ਅਨਮੋਲ ਦਾ ਆ ਕਹਿੰਦੇ
ਤਰਨਾਟ ਤਰਨਾਟ
ਕਰਨਾਟ ਵਾਲਿਆਂ ਦਾ ਕਹਿੰਦੇ।
ਤਰਨਾਟ ਪਾਈ ਜਾਂਦਾ ਤਰਨਾਟ ਹੀ।
ਦੇਖੋ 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 ਦੇਖੋ, ਉਹ ਥੋੜਾ ਥੋੜਾ ਪਿੱਛੇ ਨੂੰ ਹਟ ਗਏ। ਉਹ ਕਹਿੰਦੇ ਤਰਨਾਟ ਟੁੱਟ ਨਹੀਂ ਆਉਂਦਾ, ਉਹ ਟੁੱਟਦਾ ਨਹੀਂ ਰਹਿੰਦਾ, ਤਰਨਾਟ ਟੁੱਟ ਨਹੀਂ ਜਾਂਦਾ। ਆਹ ਪਾਸੇ ਨੂੰ ਹਟ ਜਾਓ, ਪਰ ਟੁੱਟਣਾ ਹਟਾਤਾ, ਉਹ ਟੁੱਟਣਾ ਹਟਾਤਾ। ਆਹ ਦੂਸਰੇ ਪਾਸੇ ਸਾਗਰ ਦਰਖਤਾ ਇੱਕ ਤਾਂ ਫਿਰਦਾ ਸੀ ਪਰ ਟੁੱਟਣਾ ਹਟਾਤਾ। ਇਹਦਾ ਸਮੇਂ ਦੀਆਂ ਗੱਲਾਂ ਨੇ, ਸਮੇਂ ਦੀਆਂ ਗੱਲਾਂ ਨੇ। ਆਹ ਉਹ ਮੈਚ ਪੂਰਾ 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 ਤਗੜਾ ਹੋ ਗਿਆ।
ਉਹ ਪੂਰਾ ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ।
ਹਾਂ,
ਆ ਮੁੰਡਾ ਕਹਿੰਦੇ ਸੱਠ ਪਰਮਾ ਵੇਖੋ, ਇੱਕ ਹੱਥ ਕੱਟਿਆ ਵੀ ਆ, ਪਰ ਬਾਈ ਦਾ ਹੌਸਲਾ ਵੇਖੋ ਕਿੱਡਾ।
ਉਹ ਬਾਬਾ
ਇਹ ਅਨਮੋਲ ਵੀ ਕਿਸੇ ਗੱਲੋਂ
ਘੱਟ ਨਹੀਂ, ਕਿਸੇ ਗੱਲੋਂ ਘੱਟ ਨਹੀਂ। ਆਹ ਸਾਹਮਣੇ
ਸਾਹਮਣੇ ਸਾਹਮਣੇ ਸਾਹਮਣੇ ਸਾਹਮਣੇ
ਆਹ ਸਾਹਮਣੇ
ਵੇਖ ਪਿੰਦਰ ਬਾਈ,
ਆਹ ਸਾਹਮਣੇ ਉਹ ਕਿ ਮੈਨੂੰ ਖਿੱਚ ਲਾ ਬੈਰੀਆ, ਮੈਨੂੰ ਖਿੱਚ ਲਾ ਗਰਾਊਂਡ ਵਿੱਚ ਆਈ ਕਰਕੇ ਮੈਨੂੰ ਖਿੱਚ ਲਾ ਬੈਰੀਆ। ਇਹ ਫਾਉਲ ਹੋ ਗਿਆ। ਜੇ ਮੈਚ ਵਧੀਆ ਲੱਗਦਾ ਤਾੜੀ ਮਾਰ ਦੋ ਵੀਰ ਬਣ ਕੇ ਇੱਕ ਵਾਰੀ, ਕਿਉਂਕਿ ਮੈਚ ਦਾ ਟਵਿਸਟ ਬਣ ਜਾਂਦਾ। ਦਰਸ਼ਕੋ, ਤੁਹਾਡਾ ਧਿਆਨ ਇੱਧਰ ਜੁੜਿਆ ਹੁੰਦਾ।
ਉਹ ਤਾੜੀ ਨਹੀਂ, ਰੌਲਾ ਰੱਪਾ ਪਾ ਲਓ ਬਈ, ਰੌਲਾ ਰੱਪਾ। ਤਾੜੀ ਦੀ ਆਵਾਜ਼ ਘੱਟ ਆਊਗੀ, ਰਾਤ ਨੂੰ ਹੁੰਦਾ ਰੌਲਾ ਰੱਪਾ ਚੱਲੂ।
ਇੱਥੋਂ ਪਤਾ ਲੱਗਦਾ ਵੀ ਮਾਜੂ ਖੜੇ ਵਾਲਾ ਮੇਲਾ ਸਫਲ ਆ। ਮੈਚਾਂ ਦਾ ਸਵਾਦ ਵਧਿਆ ਪਿਆ ਮੇਰੇ ਮਿੱਤਰੋ, ਮੈਚਾਂ ਦਾ ਸਵਾਦ ਵਧਿਆ ਪਿਆ। ਦਰਸ਼ਕਾਂ ਨੇ ਤਾੜੀ ਮਾਰੀ। ਜਿਹੜੇ ਲਾਈਵ ਦੇਖਦੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਿੱਧਾ ਸਿੱਧਾ ਇਹ ਗੱਲ ਬਣਦੀ ਹੈ। ਕਿਉਂ ਲਈ ਲਾਡੀ ਲੰਡਾ ਟਰੈਕਟਰ, ਲਾਡੀ ਲੰਡਾ YouTube channel. ਇਹ ਪਹਿਲੀ ਪਹਿਲੀ ਅੱਜ ਸਾਡਾ ਵੀ ਫੇਸਬੁੱਕ ਤੇ ਪੇਜ ਬਣਿਆ ਹੋਇਆ ਸੀਗਾ, ਬੜਾ ਲੰਬਾ ਨਾਮ ਸੀ ਬਈ, ਕਈ ਕਈ ਪਹਿਲਾਂ ਦੇ ਉਹ ਥੋੜੇ ਚੇਂਜ ਕੀਤੇ ਨੇ। ਇਸ ਕਰਕੇ ਇੰਨੇ ਮੈਚ ਫਸਣੇ ਚਾਹੀਦੇ ਨੇ। ਉਧਰ ਜਿੰਨੇ ਮੈਚ ਆਪਾਂ ਦੇਖੇ ਇੱਟਾਂ ਵਾਲੀਆਂ ਮੰਡੀਆਂ ਸੀ ਤੇ ਸਫਾਈ ਦਾ ਜਿਹੜਾ ਧਿਆਨ ਵੱਧ ਦਿੱਤਾ ਗਿਆ, ਜਿਹਦੇ ਕਰਕੇ ਮੈਚ ਨਹੀਂ ਫਸੇ। ਪਰ ਆਹ ਚੀਜ਼ ਆਪਣੇ ਦਸ ਸਤੰਬਰ ਦੀ ਗਿਣਤੀ, ਦਸ ਦਸੰਬਰ ਮੋਗਾ ਜ਼ਿਲ੍ਹਾ, ਆਹੀ ਸਿਸਟਮ ਸੀ। ਇੱਕ ਦਿਨ, ਇੱਕ ਪੂਰੀ ਰਾਤ, ਫਿਰ ਇੱਕ ਦਿਨ ਪੂਰਾ, ਤਿੰਨ ਦਿਨਾਂ ਦੇ ਵਿੱਚ ਉਹ ਮੇਲਾ ਜਿਹੜਾ ਨੇਪਰੇ ਚੜਿਆ ਸੀਗਾ। ਇਸੇ ਤਰ੍ਹਾਂ ਦਾ ਲਾਭ ਕੀਤਾ ਮੋਗੇ ਜ਼ਿਲ੍ਹੇ ਦਾ। ਹਾਂ, ਇੱਥੋਂ ਪਤਾ ਲੱਗ ਗਿਆ ਵੀ ਤੁਹਾਡੇ ਵਰਗੇ ਆਹ ਸਿਸਟਮ ਕਰਦੇ ਨੇ। ਹੁਣ ਉਹ ਕਲੀਅਰ ਹੋ ਗਿਆ ਵੀ ਇਹੀ ਬੰਦਾ, ਆਹ ਬੰਦੇ ਦਾ ਪਤਾ ਲੱਗ ਗਿਆ। ਫਿਰ ਆ ਚੱਕਰ ਆ ਜਾਓ ਜੀ, ਆਪਾਂ ਜੁੜੀਏ, ਆ ਜਾਓ ਭਾਜੀ, ਆਪਾਂ ਇੱਧਰ ਜੁੜੀਏ ਕਰੋ, ਕਿਉਂਕਿ ਧਿਆਨ ਜੁੜਿਆ ਹੋਇਆ ਸੈਂਟਰ ਤੇ।
ਸਲਾਮੀ ਵੇਖੋ ਜੀ ਝੰਡੀ ਵਾਲੇ ਪਾਸੇ।
ਵੀਰੇ ਸੈਂਟਰ ਤੁਰ ਫਿਰ ਕੇ ਇੱਥੇ, ਪੰਡਤ ਜੀ ਤੁਰ ਫਿਰ ਕੇ ਮੇਲਾ ਦੇਖੋ। ਸਾਹਮਣੇ ਇਹਦੀ ਕੀ ਪੋਜੀਸ਼ਨ ਬਣੀ ਹੋਈ ਹੈ ਹਲੇ ਤੱਕ? ਸਵਰਨ ਕੀ ਪੋਜੀਸ਼ਨ ਆ ਹਲੇ ਤੱਕ? ਇੱਕ ਮਿੰਟ ਕੋਈ ਇੱਧਰ ਨੂੰ ਕੋਈ ਹੋਇਆ ਕਿਹੜਾ ਕੋਈ ਰਾਉਂਡ ਰਾਉਂਡ ਹੋਇਆ ਤਾਂ ਨਹੀਂ? ਉਹ ਤਾਂ ਪਤਾ ਹੀ ਹੈ। ਆ ਮਾਰ ਲਿਆ, ਆਏ ਕਹਿਣਾ ਹੁੰਦਾ ਕਹਿੰਦੇ ਫਿਰ ਨਾ ਦੇਖ ਨਜ਼ਾਰਾ ਇਧਰਲੇ ਪਾਸੇ। ਇਹ ਆ ਤੇਰੇ ਪਿੰਡ ਦਾ ਸਫਲ ਮੇਲਾ, ਇਹ ਆ ਸਵਾਦ ਵਾਲਾ ਮੈਚ,
ਬੱਲੇ ਬੱਲੇ
ਲਾਜੂ ਖੇੜੇ ਦਾ ਮੇਲਾ, ਲਾਜੂ ਖੇੜੇ
ਵੇਖੋ ਵੇਖੋ, ਆ ਮੁੰਡਾ ਹੁਸ਼ਿਆਰਾ ਹੁਸ਼ਿਆਰਾ
ਖਿੱਚ ਕੇ ਨਜ਼ਾਰਾ ਆਹ ਸਿਆਰਾ ਦਾ।
ਹੁਸ਼ਿਆਰਾ ਹੁਸ਼ਿਆਰਾ ਹੁਸ਼ਿਆਰਾ। ਇਹ ਵੇਖੋ ਵੇਖੋ, ਹਾਏ
ਇਹ ਆ ਕਹਿੰਦੇ ਅਨਮੋਲ।
ਪੰਡਤ ਹੱਸਦਾ, ਪੰਡਤ ਕਰਨ ਹੱਸਦਾ, ਕਰਨ ਪੰਡਤ ਹੱਸਦਾ। ਹਾਂ, ਕਹਿੰਦਾ ਕਈ ਵਾਰੀ ਮੇਰੇ ਨਾਲ ਵੀ ਸੀ ਹੈ। ਇੱਥੇ ਬੱਲੇ ਬੱਲੇ ਬੱਲੇ, ਵੇਖੋ ਵੇਖੋ ਵੇਖੋ, ਇੱਥੇ ਹੁਸ਼ਿਆਰਿਆ, ਮੈਨੂੰ ਲੱਗਦਾ ਹੁਣ ਨਹੀਂ ਰੁਕਦਾ।
ਉਹ ਖਿੱਚਦਾ ਮਾਰ ਲਗਾ। ਉਹ ਜੇ ਸਵਾਦ ਆਇਆ ਤਾੜੀ ਦੇ ਨਾਲ ਕਿਲਕਾਰੀ ਖੁੱਲ ਕੇ।
ਜਕਾਰਾ ਛੱਡੋ।
ਵਾਹ ਵੀ ਵਾਹ, ਆਏ ਕਾੜਾ ਹੋ ਗਿਆ, ਬਾਜੀ ਮਾਰ ਗਿਆ ਉਹ ਬੋਹੇ ਵਾਲਾ ਗੱਭਰੂ, ਬਾਜੀ ਮਾਰ ਗਿਆ ਤੇ ਬਾਕੀ ਸਾਰੇ ਰਹਿ ਗਏ ਹਾਰ ਪੁੱਛਦੇ। ਇਹ ਕਹਿੰਦੇ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਵੇਖਿਆ। ਰੋਕੋ ਜੀ, ਬਹੁਤਾ ਇਕੱਠ ਵੀਰੇ ਲਵੇ ਨਾ ਕਰਿਆ ਕਰੋ, ਸਾਰੇ ਬੰਦੇ ਉੱਥੇ ਲਵੇ ਨਾ, ਕੋਈ ਗੱਲ ਨਹੀਂ।
ਸਹੀ ਗੱਲ ਹੈ, ਬਾਹਰੇ ਹੋ ਗਏ ਬਈ, ਸਾਈਡ ਤੇ ਹੋ ਜਾ ਵੀਰੇ ਯਾਰ।
ਆਏ ਹਾਏ,
ਹੁਣ ਜਿਹੜੇ ਬਾਹਰ ਆ ਵੇਖੋ ਆਰਾਮ ਨਾਲ ਖੜੇ ਆ ਬਾਹਰੋਂ, ਵਧੀਆ ਦੀਦਾ।
ਉਹ ਕਹਿੰਦੇ ਸਿਹਾਰੇ ਨੂੰ ਗਰਮੀ ਆਉਣ ਲਾਤੀ, ਸੱਠ ਪਚਵੰਜਾ ਵਾਲੇ ਨੂੰ, ਆ ਸੱਤ ਪਲੱਸ ਵਾਲੇ ਨੂੰ ਗਰਮੀ ਆਉਣ ਲਾਤੀ, ਫਾਰਮ ਟਰੱਕ ਵਾਲੇ ਨੂੰ।
ਕਰੋ ਜੀ ਸਾਈਡ ਘੁਮਾਓ ਜੀ।
ਹੋ ਜਾਓ ਹੋ ਜਾਓ ਵੀਰੇ, ਸਾਈਡਾਂ ਤੋਂ ਸਾਈਡਾਂ ਘੁਮਾਓ ਜੀ। ਤੀਜੇ ਨੰਬਰ ਵਾਲਾ ਗੋਰੇ ਰੈਡੀ ਕਰੋ ਜੀ।
ਅਗਲੇ ਟਰੈਕਟਰ ਤਿਆਰ ਆ ਬਾਈ।
ਹਾਂ, ਅਗਲੇ ਟਰੈਕਟਰ ਨੂੰ ਇਹ ਆਹ ਮੁੰਡੇ ਦਾ ਟਰੈਕਟਰ ਜਿਹੜਾ ਵਾਧੀ ਸੁਨੱਖਾ ਜਿਹਾ ਗੇੜੇ ਕੱਢਦਾ ਫਿਰਦਾ, ਇਹਦਾ ਟਰੈਕਟਰ ਆ ਜੌਂਡੀਅਰ ਆ, ਆਹ ਜਿਹੜਾ ਜਾਂਦਾ ਸਾਹਮਣੇ, ਇਹਨੂੰ ਕਹਿੰਦੇ ਸਵਰਨ ਪੁਲਸੀਆ ਕਹਿੰਦੇ ਨੇ। ਹੁਣ ਭਾਈ ਤੁਸੀਂ ਗੈਸ ਮਾਰੋ ਵੀ ਇਹ ਮੁੰਡਾ ਰਤੀਏ ਐਚ ਆਰ ਪੁਲਿਸ ਦੇ ਵਿੱਚ ਔਨ ਡਿਊਟੀ ਮੁਲਾਜ਼ਮ ਆ। ਉਹ ਜਾਂਦਾ ਜਿਹੜਾ ਸਾਹਮਣੇ ਉਹਦਾ ਟਰੈਕਟਰ ਆਪਾਂ ਦੂਜੇ ਪਾਸੇ ਆਪਾਂ ਦੇਖੀਏ, ਸਵਰਨ ਆ ਕਮਾਣੇ ਵਾਲਾ, ਪਰ ਇਧਰਲੇ ਪਾਸੇ ਆਹ ਮੁੰਡਾ ਬੋਹੇ ਵਾਲਾ ਅਨਮੋਲ ਆ, ਨਿਆਣੀ ਜੀ ਉਮਰ ਦਾ ਮੁੰਡਾ, ਪਰ ਕਹਿੰਦੇ ਬੋਹੇ ਦਾ ਏਰੀਆ ਮਿੱਟੀ ਚੱਕ ਚਕਾਈ ਦੇ ਏਰੀਏ ਦੇ ਵਿੱਚ ਬਹੁਤਾ ਫੇਮਸ ਆ। ਤੇ ਕਹਿੰਦੇ ਇਹ ਜਿਹੜੀ ਡਰਾਈਵਰੀ ਆ ਗੁੜਤੀ ਦੇ ਵਿੱਚ ਮਿਲ ਜਾਂਦੀ ਆ। ਦਾਦੇ ਦੀ ਗੋਦੀ 'ਚ ਬਹਿ ਕੇ ਜਦੋਂ ਆਪਾਂ ਖੇਤ ਵੱਲ ਜਾਂਦੇ ਆ ਨਾ, ਅੱਧੀ ਕੁ ਡਰਾਈਵਰੀ ਤਾਂ ਆਪਾਂ ਨੂੰ ਗੁੜਤੀ 'ਚ ਉਦੋਂ ਮਿਲ ਜਾਂਦੀ ਆ। ਕਿ ਲੰਡੇ ਵਾਲੇ ਲਾਡੀ ਉਹ ਦਿਨ ਬੜੇ ਯਾਦ ਆਉਂਦੇ ਕਿ ਜਦੋਂ ਗੋਦੀ 'ਚ ਬਿਠਾ ਕੇ ਮੈਨੂੰ ਟਰੈਕਟਰ ਸਿਖਾਇਆ ਸੀ, ਕਿ ਗੋਦੀ 'ਚ ਬਿਠਾ ਕੇ ਮੈਨੂੰ ਟਰੈਕਟਰ ਸਿਖਾਇਆ ਸੀ।
ਬਾਈ ਹਜੇ ਦੂਜਾ ਮੈਚ ਹੈ।
ਇਹ ਗੱਲਾਂ ਵੱਖਰੀਆਂ ਬਣ ਜਾਂਦੀਆਂ ਨੇ ਮੇਰੇ ਵੀਰੋ।
ਨਹੀਂ, ਪਹਿਲਾ ਪਹਿਲਾ ਪਹਿਲਾ
ਆਓ ਸਾਹਮਣੇ ਆਪਾਂ ਵੇਖੀਏ
ਤੇ ਦੂਜਾ ਦੂਜਾ ਯਾਰ, ਦੂਜਾ ਵੀਰੇ, ਦੂਜਾ।
ਕਿ ਕੜਕਦੀਆਂ ਧੁੱਪਾਂ ਵਿੱਚ ਦਾਦੀ ਨੇ ਕਪਾਹਾਂ ਚੁਗ ਰੀਝ ਨਾਲ ਬਾਪੂ ਸਾਡਾ ਦਸਵੀਂ ਪੜ੍ਹਾਇਆ ਸੀ। ਹੌਲੀ ਹੌਲੀ ਰੱਬ ਨੇ ਸੀ ਦਿਨ ਸਾਡੇ ਫੇਰ ਦਿੱਤੇ ਕਿ ਤਕੜੇ ਘਰਾਣਿਆਂ 'ਚ ਨਾਂ ਸਾਡਾ ਆਇਆ ਸੀ। ਫੇਰ ਜਦੋਂ ਬਾਪੂ ਦਾ ਵਿਆਹ ਸਾਡੇ ਹੋ ਗਿਆ ਬਈ ਕਿ ਚੁੱਕ ਕੇ ਘਨੇੜੇ ਬਾਬੇ ਮੈਨੂੰ ਵੀ ਖੜਾਇਆ ਸੀ। ਲੰਡੇ ਵਾਲੇ ਲਾਡੀ ਉਹ ਦਿਨ ਬੜੇ ਯਾਦ ਆਉਂਦੇ ਜਦੋਂ ਗੋਦੀ 'ਚ ਬਿਠਾ ਕੇ ਮੈਨੂੰ ਟਰੈਕਟਰ ਸਿਖਾਇਆ ਸੀ। ਇਹ ਸਮੇਂ ਦੀਆਂ ਗੱਲਾਂ ਨੇ ਮੇਰੇ ਵੀਰੋ। ਆਪਣੇ ਬਜ਼ੁਰਗਾਂ ਨੇ ਆ ਮਾਰੂਥਲ ਦਾ ਜਿੰਨਾ ਵੀ ਏਰੀਆ ਮੇਰੇ ਵੀਰੋ, ਉਹ ਰੇਤ ਭਰੇ ਟਿੱਬਿਆਂ ਦੇ ਆ ਹਿੱਕਾਂ ਨੂੰ ਦਿਨ ਰਾਤ ਇੱਕ ਕਰਕੇ ਮੇਰੇ ਵੀਰੋ ਆਪਾਂ ਨੂੰ ਇਹਨਾਂ ਟਰੈਕਟਰਾਂ ਦੇ ਅੱਜ ਰਾਜੇ ਬਣਾ ਕੇ ਬਿਠਾ ਦਿੱਤਾ। ਆਪਾਂ ਪਿਤਾ ਪੁਰਖੀ ਉਹਨਾਂ ਬਜ਼ੁਰਗਾਂ ਦੀ ਕਦਰ ਕਰੀਏ ਮੇਰੇ ਵੀਰੋ, ਐਵੇਂ ਨਾ ਆਪਾਂ ਅੱਖਾਂ ਜਿਹੀਆਂ ਕੱਢੀਆਂ ਕਰੀਏ, ਐਵੇਂ ਨਾ ਟੇਢਾ ਜਿਹਾ ਦੇਖੀ ਜਾਇਆ ਕਰੀਏ। ਉਹਨਾਂ ਬਜ਼ੁਰਗਾਂ ਦੀ ਕਦਰ ਕਰੀਏ ਮੇਰੇ ਵੀਰੋ, ਜਿਨ੍ਹਾਂ ਨੇ ਆਪਾਂ ਨੂੰ ਹੱਡ ਭੰਨ ਦੀਆਂ ਮਿਹਨਤਾਂ ਕਰਕੇ ਇਹਨਾਂ ਟਰੈਕਟਰਾਂ ਦੇ ਰਾਜੇ ਬਣਾ ਕੇ ਬਿਠਾ ਦਿੱਤਾ।
ਇੱਕ ਗੱਲ ਹੋਰ ਆ ਜੀ, ਟਰੈਕਟਰ ਦੇ ਧਿਆਨ ਨਾਲ ਸੁਣਨ। ਪਹਿਲਾ ਇਨਾਮ ਜਿਹੜਾ ਇਕੱਤੀ ਹਜ਼ਾਰ ਆ, ਸਾਡੇ ਕੁਲਵਿੰਦਰ ਸਿੰਘ ਜੀ ਭੁੱਲਾ ਬਾਨੀਗਰ ਉਹਨਾਂ ਨੂੰ ਜਿਹੜਾ ਦਿੱਤਾ ਜਾਣਾ। ਦੂਜਾ ਇਨਾਮ ਸਾਡੇ ਜਸਕਰਨ ਸਿੰਘ ਜੀ ਬਰਾੜ ਐਸ ਸਰਪੰਚ, ਉਹਨਾਂ ਨੂੰ ਇੱਕੀ ਹਜ਼ਾਰ ਆ। ਨਾਲ ਤੀਜਾ ਇਨਾਮ ਸੁਰਿੰਦਰ ਸਿੰਘ ਜੀ ਸਿੱਧੂ ਸਾਹਿਬ ਮੌਜੂਦਾ ਸਰਪੰਚ, ਉਹਨਾਂ ਨੂੰ ਗਿਆਰਾਂ ਹਜ਼ਾਰ ਦਿੱਤਾ ਜਾਣਾ। ਚੌਥਾ ਇਨਾਮ ਸਾਡੇ ਸੋਹਣ ਸਿੰਘ ਜੀ ਨਾਮਧਾਰੀ, ਉਹਨਾਂ ਨੂੰ ਇਹ ਇਨਾਮ ਦਿੱਤੇ ਜਾਣੇ। ਹੁਣ ਧਿਆਨ ਨਾਲ ਸੁਣ ਲੈਣ ਸਾਰੇ ਟਰੈਕਟਰ ਵਾਲੇ। ਆਇਆ ਹੁਣ ਫਤਿਹ ਖੜੇ ਨਾ ਬੋਲਣਾ ਭਾਈ, ਆਇਆ।
ਹੈਲੋ ਡਰਾਈਵਰ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਝੰਡੀ ਤੇ ਧਿਆਨ ਜਲਦੀ ਦਿਆ ਕਰੋ, ਝੰਡੀ ਵੱਲ ਧਿਆਨ ਆ, ਜਲਦੀ ਦਿਆ ਕਰੋ। ਸੈਂਟਰ ਲਾਓ ਭਾਈ, ਸੈਂਟਰ ਲਾਓ। ਫਾਰਮ ਟਰੱਕ ਔਰ ਸਾਹਮਣੇ ਇਧਰ ਦਾ ਮੀਣਾ ਦਾ ਹੋ ਗਿਆ ਕਰਦਾ, ਪਰਲੇ ਦੀ ਲਾਤ ਕਢਾਤੀ। ਹੁਣ ਇਹਨੂੰ ਵੇਖੋ ਜੀ, ਇਹਦੀ ਲਾਤ ਤੇ ਹਾਏ ਨੀ ਮੇਰੀ ਲਾਤ, ਹਾਏ ਨੀ ਮੇਰੀ ਲਾਤ ਨਿਕਲ ਗਈ ਜਦ ਮਾਝੂ ਖੇੜੇ ਦੇ ਗਰਾਊਂਡ ਵਿੱਚ tochen ਪਾਉਣ ਲੱਗਿਆ। ਹਾਏ ਮੇਰੀ ਲਾਤ ਨਿਕਲ ਗਈ। ਪਰ ਦੂਜੇ ਪਾਸੇ ਆ ਸਾਹਮਣੇ ਉਹ ਮੇਲਾ, ਉਹ ਮੈਚ ਬਰਾਬਰੀ ਤੇ ਹੋ ਗਿਆ। ਸੁਖੀ ਪਾਣੀ ਪੀ ਲੈ, ਉਹ ਸੁਖੀਆ ਪਾਣੀ ਪੀ ਲੈ ਮੁੰਡਿਆ। ਉਧਰ ਨੱਚਦੇ ਟੱਪਦੇ ਆ ਦਰਸ਼ਕ ਵੀਰ ਮੈਚਾਂ ਦਾ ਆਨੰਦ ਮਾਣ ਰਿਹਾ। ਕਿੱਥੇ ਸਾਡਾ ਵੀਰ ਕਾਲੂ ਆਣੇ ਵਾਲਾ ਬੁੱਧ ਸਿੰਘ? ਇਹ ਤਾਸ ਦੀਆਂ ਸੇਵਾਵਾਂ ਨਿਭਾ ਰਿਹਾ ਸਵੇਰ ਤੋਂ ਸਾਡਾ ਭਰਾ। ਦੂਜੇ ਬੰਨੇ ਕਹਿੰਦੇ
ਨਹੀਂ, ਤੂਫਾਨ ਨਹੀਂ ਆਇਆ। ਸੋਨਾਲੀਕਾ ਸੱਠ ਜਿਹੜਾ ਸੇਵਕ ਚਲਾਉਂਦਾ ਹੁੰਦਾ, ਉਹੀ ਤੂਫਾਨ ਦੀ ਗੱਲ ਕਰਦੇ ਹੋ?
ਚਲੋ ਜੀ, ਆ ਜਾਓ ਟਰੈਕਟਰ ਸੈਂਟਰ ਤੇ ਲਓ ਬਈ। ਹੁਸ਼ਿਆਰ ਬਾਈ, ਦੋਨੇ ਡਰਾਈਵਰਾਂ ਨੂੰ ਬੇਨਤੀ ਹੈ, ਝੰਡੀ ਵੱਲ ਧਿਆਨ ਜਲਦੀ ਦਿਆ ਕਰੋ, ਇੱਧਰ ਉੱਧਰ ਨਹੀਂ ਦੇਖਣਾ। ਜਦੋਂ ਤੁਸੀਂ ਇੱਧਰ ਉੱਧਰ ਦੇਖਦੇ ਹੋ, ਉਹਦਾ ਹੱਥ ਹਵਾ 'ਚ ਰਹਿੰਦਾ ਹਰ ਵਕਤ, ਬਾਂਹ ਤਾਂ ਹਾਂ ਸਵੇਰ ਤੋਂ ਲੈ ਕੇ ਜਦੋਂ ਤੋਂ ਮੈਚ ਚੱਲਦੇ ਆ। ਇਸ ਕਰਕੇ ਬੇਨਤੀ ਹੈ, ਨਾਲੇ ਤਾਂ ਟਾਈਮ ਬਰਬਾਦ ਹੁੰਦਾ, ਨਾਲੇ ਮੈਚ ਦੇ ਵਿੱਚ ਦੇਰੀ ਹੁੰਦੀ ਆ। ਪਲੀਜ਼ ਮੇਰੀ ਬੇਨਤੀ ਆ, ਇਸ ਕਰਕੇ ਆਪਾਂ ਧਿਆਨ ਦਈਏ ਜੀ, ਧਿਆਨ ਰੱਖਣ ਯੋਗ ਗੱਲਾਂ ਨੇ ਇਹ ਸਾਰੀਆਂ। ਕਿ ਬਦਲੇ ਸਮੇਂ ਪੁਰਾਣੇ। ਵੀਰੇ ਲਾਈਵ ਦੇ ਮੂਹਰੋਂ ਆਪਾਂ ਥੋੜਾ ਜਿਹਾ ਤੁਰ ਫਿਰ ਕੇ ਦੇਖ ਲਓ, ਉਹਦੇ ਕਮੈਂਟ ਆਈ ਜਾਂਦੇ, ਪੜ੍ਹ ਹੀ ਲਓ ਤੁਸੀਂ ਆਪ ਹੀ, ਕੋਈ ਚੱਕਰ ਨਹੀਂ। ਕਿਉਂਕਿ ਕਿ ਬਦਲੇ ਸਮੇਂ ਪੁਰਾਣੇ ਤੇ ਗੱਡਿਆਂ ਦੀ ਥਾਂ ਟਰੈਕਟਰ ਆ, ਪਿੰਡਾਂ ਵਾਲੀ ਨੁਹਾਰ ਬਦਲ ਗਈ ਕਿ ਮੁਹੱਲਿਆਂ ਦੀ ਥਾਂ ਟਰੈਕਟਰ, ਬਲਦਾਂ ਦੀ ਥਾਂ ਆ ਗਏ ਟਰੈਕਟਰ, ਮਜ਼ਦੂਰਾਂ ਦੀ ਥਾਂ ਮਸ਼ੀਨਾਂ, ਪੇਂਡੂਆਂ ਦੀ ਥਾਂ ਮਾਡਰਨ ਹੋ ਗਏ ਆ, ਚਾਦਰਿਆਂ ਦੀ ਥਾਂ ਜੀਨਾਂ, ਕਿਸਾਨ ਹੋ ਗਏ ਵਿਹਲਿਆਂ ਬਰਾਬਰ ਆ।
ਹੈਗਾ ਵੀਰੇ, ਹੈਗਾ, ਆਇਆਗਾ, ਜਿੱਤ ਗਿਆ ਉਹ ਪਹਿਲਾ ਰਾਉਂਡ।
ਗਈਆਂ ਤਕਨੀਕਾਂ ਨਵੀਆਂ, ਟਾਈਮ ਲਾ ਕੇ ਅੱਜ ਹਰ ਇੱਕ ਪਿੰਡ ਵਿੱਚ ਉਹ ਖਿੱਚੀਆਂ ਜਾਂਦੀਆਂ ਤਵੀਆਂ। ਸ਼ੌਕ ਵੱਲੇ ਹੋ ਗਏ ਅੱਜ ਕੱਲ, ਉਹ ਕਹਿੰਦੇ ਦਸ ਲੱਖ ਦੀ ਕਿਸਨੇ ਕਰਦੇ, ਯਾਰੀ ਖਾਤਰ ਲਾਡੀ ਯਾਰਾ ਔਰ ਜਾਨ ਤਲੀ ਤੇ ਧਰਦੇ, ਯਾਰੀ ਖਾਤਰ ਲਾਡੀ ਯਾਰਾ ਜਾਨ ਤਲੀ ਤੇ ਧਰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣੀ ਤੇਰੀ। ਸਭ ਤੋਂ ਉੱਚਾ ਸਤਿਗੁਰ ਨਾਨਕ, ਜਿਨ ਕੋ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਆਂ ਰੌਣਕਾਂ ਜਿਹੜੀਆਂ ਸਰਸੇ ਵੇਲੇ ਦੇ ਆਇਣ ਕਹਿੰਦੇ ਨੇ ਮੋਜੂ ਜਿਹੜੇ ਪਿੰਡ ਦੇ ਵਿੱਚ ਲੱਗੀਆਂ ਹੋਈਆਂ। ਆਇਣ ਕਹਿੰਦੇ ਬੜਾ ਸਵਾਦ ਆਈ ਜਾਂਦਾ ਹੈ, ਬੜੇ ਹੁੱਲੇ ਹੁਲਾਰੇ ਲੱਗੇ ਹੋਏ ਆ। ਆਇਣ ਕਹਿੰਦੇ ਇਕੱਤੀ ਹਜ਼ਾਰ, ਆਇਣ ਕਹਿੰਦੇ ਇੱਕੀ ਹਜ਼ਾਰ ਦੀਆਂ ਗੱਲਾਂ, ਆਇਣ ਕਹਿੰਦੇ ਬੜੀਆਂ ਤਗੜੀਆਂ ਗੱਲਾਂ ਹੋ ਜਾਣੀਆਂ।
ਕਮੇਟੀ ਵੱਲੋਂ ਵੀ ਬੇਨਤੀ ਹੈ ਵੀ ਜੇਕਰ ਟਰੈਕਟਰ ਦੇ ਨਾਲ ਜਿਹੜਾ ਸਪੇਅਰ ਬੰਦਾ ਆਉਂਦਾ ਜੇ ਵੀ ਉਹ।